ਜਦੋਂ ਮੈਂ ਮਾੜੀ ਜਿਹੀ ਆਪਦਾ ਪਿੱਛਾ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ, ਮੈਨੂੰ ਨਹੀਂ ਪਤਾ ਲੱਗਿਆ। ਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤੇ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਵਿਜੇ ਕੁਮਾਰ ਹੈ। ਮੇਰੀ ਤੁਲਸੀ ਰਾਮ ਸਟਰੀਟ ਵਿਖੇ ਕਰਿਆਨੇ ਦੀ ਦੁਕਾਨ ਹੈ ਜੀ। ਮੇਰੇ ਕੋਲ ਇੱਕ ਲੜਕਾ ਆਇਆ, ਉਸਨੇ ਮੇਰੇ ਕੋਲੋਂ ਗੂੰਦ ਦੀ ਮੰਗ ਕੀਤੀ ਹੈ। ਕਹਿੰਦਾ ਜੀ ਗੂੰਦ ਕੀ ਭਾਅ ਹੈ? ਮੈਂ ਕਿਹਾ ਜੀ 300 ਰੁਪਏ ਕਿੱਲੋ ਹੈ। ਕਹਿੰਦਾ ਜੀ ਪਾਈਆ ਗੂੰਦ ਦੇ ਦਿਓ। ਮੈਂ ਪਾਈਆ ਗੂੰਦ ਤੋਲ ਦਿੱਤੀ ਉਹਨੂੰ ਅਤੇ ਉਹ ਬਾਅਦ 'ਚ ਕਹਿੰਦਾ ਵੀ ਇੱਕ ਡੱਬਾ ਦੇਸੀ ਘਿਓ ਦਾ ਦੇ ਦਿਓ ਸਿਫਤੀ ਦਾ। ਮੈਂ ਸਿਫਤੀ ਘਿਓ ਦਾ ਡੱਬਾ ਅਲਮਾਰੀ 'ਚੋਂ ਚੱਕਣ ਵਾਸਤੇ ਗਿਆ, ਜਦੋਂ ਵੀ ਮੈਂ ਮਾੜੀ ਜਿਹੀ ਆਪਦਾ ਪਿੱਛਾ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ, ਮੈਨੂੰ ਨਹੀਂ ਪਤਾ ਲੱਗਿਆ। ਬਾਅਦ 'ਚ 10 ਮਿੰਟ ਬਾਅਦ ਜਦੋਂ ਮੈਨੂੰ ਮੋਬਾਇਲ ਦੀ ਲੋੜ ਪਈ, ਮੈਂ ਦੇਖਿਆ ਮੇਰਾ ਮੋਬਾਇਲ ਚੋਰੀ ਹੋ ਚੁੱਕਿਆ ਸੀਗਾ। ਅਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤਾਂ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ ਸਾਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ, ਮੇਰਾ ਮੋਬਾਇਲ ਜਿਹੜਾ ਮੈਨੂੰ ਕਾਰਵਾਈ ਕੀਤੀ ਜਾਵੇ ਅਤੇ ਮੇਰਾ ਦਵਾਇਆ ਜਾਵੇ ਜੀ।
ਠੀਕ ਹੈ, ਧੰਨਵਾਦ।
ਜਦੋਂ ਮੈਂ ਮਾੜੀ ਜਿਹੀ ਆਪਦਾ ਪਿੱਛਾ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ, ਮੈਨੂੰ ਨਹੀਂ ਪਤਾ ਲੱਗਿਆ। ਅਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤਾਂ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਵਿਜੇ ਕੁਮਾਰ ਹੈ। ਮੇਰੀ ਤੁਲਸੀ ਰਾਮ ਸਟਰੀਟ ਵਿਖੇ ਕਰਿਆਨੇ ਦੀ ਦੁਕਾਨ ਹੈ ਜੀ। ਮੇਰੇ ਕੋਲ ਇੱਕ ਲੜਕਾ ਆਇਆ, ਉਸਨੇ ਮੇਰੇ ਕੋਲੋਂ ਗੂੰਦ ਦੀ ਮੰਗ ਕੀਤੀ ਹੈ। ਕਹਿੰਦਾ ਜੀ ਗੂੰਦ ਕੀ ਭਾਅ ਹੈ? ਮੈਂ ਕਿਹਾ ਜੀ 300 ਰੁਪਏ ਕਿੱਲੋ ਹੈ। ਕਹਿੰਦਾ ਜੀ ਪਾਈਆ ਗੂੰਦ ਦੇ ਦਿਓ। ਮੈਂ ਪਾਈਆ ਗੂੰਦ ਤੋਲ ਦਿੱਤੀ ਉਹਨੂੰ ਅਤੇ ਉਹ ਬਾਅਦ 'ਚ ਕਹਿੰਦਾ ਵੀ ਇੱਕ ਡੱਬਾ ਦੇਸੀ ਘਿਓ ਦਾ ਦੇ ਦਿਓ ਸਿਫਤੀ ਦਾ। ਮੈਂ ਸਿਫਤੀ ਘਿਓ ਦਾ ਡੱਬਾ ਅਲਮਾਰੀ 'ਚੋਂ ਚੱਕਣ ਵਾਸਤੇ ਗਿਆ, ਜਦੋਂ ਵੀ ਮੈਂ ਮਾੜੀ ਜਿਹੀ ਆਪਦਾ ਪਿੱਛਾ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ, ਮੈਨੂੰ ਨਹੀਂ ਪਤਾ ਲੱਗਿਆ। ਬਾਅਦ 'ਚ 10 ਮਿੰਟ ਬਾਅਦ ਜਦੋਂ ਮੈਨੂੰ ਮੋਬਾਇਲ ਦੀ ਲੋੜ ਪਈ, ਮੈਂ ਦੇਖਿਆ ਮੇਰਾ ਮੋਬਾਇਲ ਚੋਰੀ ਹੋ ਚੁੱਕਿਆ ਸੀਗਾ। ਅਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤਾਂ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ ਸਾਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ, ਮੇਰਾ ਮੋਬਾਇਲ ਜਿਹੜਾ ਮੈਨੂੰ ਕਾਰਵਾਈ ਕੀਤੀ ਜਾਵੇ ਅਤੇ ਮੇਰਾ ਦਵਾਇਆ ਜਾਵੇ ਜੀ।
ਠੀਕ ਹੈ, ਧੰਨਵਾਦ।
ਜਦੋਂ ਮੈਂ ਮਾੜੀ ਜਿਹੀ ਆਪਦਾ ਪਿੱਛਾ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ, ਮੈਨੂੰ ਨਹੀਂ ਪਤਾ ਲੱਗਿਆ। ਅਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤਾਂ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਵਿਜੇ ਕੁਮਾਰ ਹੈ। ਮੇਰੀ ਤੁਲਸੀ ਰਾਮ ਸਟਰੀਟ ਵਿਖੇ ਕਰਿਆਨੇ ਦੀ ਦੁਕਾਨ ਹੈ ਜੀ। ਮੇਰੇ ਕੋਲ ਇੱਕ ਲੜਕਾ ਆਇਆ, ਉਸਨੇ ਮੇਰੇ ਕੋਲੋਂ ਗੂੰਦ ਦੀ ਮੰਗ ਕੀਤੀ ਹੈ। ਕਹਿੰਦਾ ਜੀ ਗੂੰਦ ਕੀ ਭਾਅ? ਮੈਂ ਕਿਹਾ ਜੀ 300 ਰੁਪਏ ਕਿੱਲੋ ਹੈ। ਕਹਿੰਦਾ ਜੀ ਪਾਈਆ ਗੂੰਦ ਦੇ ਦਿਓ। ਮੈਂ ਪਾਈਆ ਗੂੰਦ ਤੋਲ ਦਿੱਤੀ ਉਹਨੂੰ ਅਤੇ ਉਹ ਬਾਅਦ 'ਚ ਕਹਿੰਦਾ ਵੀ ਇੱਕ ਡੱਬਾ ਦੇਸੀ ਘਿਓ ਦਾ ਦੇ ਦਿਓ ਸਿਫਤੀ ਦਾ। ਮੈਂ ਸਿਫਤੀ ਘਿਓ ਦਾ ਡੱਬਾ ਅਲਮਾਰੀ 'ਚੋਂ ਚੱਕਣ ਵਾਸਤੇ ਗਿਆ। ਜਦੋਂ ਵੀ ਮੈਂ ਮਾੜੀ ਜਿਹੀ ਆਪਦਾ ਪਿੱਛਾ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ। ਮੈਨੂੰ ਨਹੀਂ ਪਤਾ ਲੱਗਿਆ। ਬਾਅਦ 'ਚ 10 ਮਿੰਟ ਬਾਅਦ ਜਦੋਂ ਮੈਨੂੰ ਮੋਬਾਇਲ ਦੀ ਲੋੜ ਪਈ, ਮੈਂ ਦੇਖਿਆ ਮੇਰਾ ਮੋਬਾਇਲ ਚੋਰੀ ਹੋ ਚੁੱਕਿਆ ਸੀਗਾ। ਅਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤਾਂ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ ਸਾਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ, ਮੇਰਾ ਮੋਬਾਇਲ ਜਿਹੜਾ ਮੈਨੂੰ ਕਾਰਵਾਈ ਕੀਤੀ ਜਾਵੇ ਅਤੇ ਮੇਰਾ ਦਵਾਇਆ ਜਾਵੇ ਜੀ।
ਠੀਕ ਹੈ, ਧੰਨਵਾਦ।
ਜਦੋਂ ਵੀ ਮੈਂ ਮਾੜੀ ਜਿਹੀ ਆਪਦਾ ਪਿੱਛਾ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ। ਮੈਨੂੰ ਨਹੀਂ ਪਤਾ ਲੱਗਿਆ। ਅਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤਾਂ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਵਿਜੇ ਕੁਮਾਰ ਹੈ। ਮੇਰੀ ਤੁਲਸੀ ਰਾਮ ਸਟਰੀਟ ਵਿਖੇ ਕਰਿਆਨੇ ਦੀ ਦੁਕਾਨ ਹੈ ਜੀ। ਮੇਰੇ ਕੋਲ ਇੱਕ ਲੜਕਾ ਆਇਆ, ਉਸਨੇ ਮੇਰੇ ਕੋਲੋਂ ਗੂੰਦ ਦੀ ਮੰਗ ਕੀਤੀ ਹੈ। ਕਹਿੰਦਾ ਜੀ ਗੂੰਦ ਕੀ ਭਾਅ? ਮੈਂ ਕਿਹਾ ਜੀ 300 ਰੁਪਏ ਕਿੱਲੋ ਹੈ। ਕਹਿੰਦਾ ਜੀ ਪਾਈਆ ਗੂੰਦ ਦੇ ਦਿਓ। ਮੈਂ ਪਾਈਆ ਗੂੰਦ ਤੋਲ ਦਿੱਤੀ ਉਹਨੂੰ ਅਤੇ ਉਹ ਬਾਅਦ 'ਚ ਕਹਿੰਦਾ ਵੀ ਇੱਕ ਡੱਬਾ ਦੇਸੀ ਘਿਓ ਦਾ ਦੇ ਦਿਓ ਸਿਫਤੀ ਦਾ। ਮੈਂ ਸਿਫਤੀ ਘਿਓ ਦਾ ਡੱਬਾ ਅਲਮਾਰੀ 'ਚੋਂ ਚੱਕਣ ਵਾਸਤੇ ਗਿਆ। ਜਦੋਂ ਵੀ ਮੈਂ ਮਾੜੀ ਜਿਹੀ ਆਪਦਾ ਪਿੱਛਾ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ। ਮੈਨੂੰ ਨਹੀਂ ਪਤਾ ਲੱਗਿਆ। ਬਾਅਦ 'ਚ 10 ਮਿੰਟ ਬਾਅਦ ਜਦੋਂ ਮੈਨੂੰ ਮੋਬਾਇਲ ਦੀ ਲੋੜ ਪਈ, ਮੈਂ ਦੇਖਿਆ ਮੇਰਾ ਮੋਬਾਇਲ ਚੋਰੀ ਹੋ ਚੁੱਕਿਆ ਸੀਗਾ। ਅਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤਾਂ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ ਸਾਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ, ਮੇਰਾ ਮੋਬਾਇਲ ਜਿਹੜਾ ਮੈਨੂੰ ਕਾਰਵਾਈ ਕੀਤੀ ਜਾਵੇ ਅਤੇ ਮੇਰਾ ਦਵਾਇਆ ਜਾਵੇ ਜੀ।
ਠੀਕ ਹੈ, ਧੰਨਵਾਦ।